ਪੂਰੀ ਪੋ।
ਵਾਲੇ ਕੇ ਦਿਖਾਉਂਦੇ ਆ।
ਇਹ ਤੇ ਕਈ ਪਰਚੇ ਨੇ।
ਆ ਛੱਡ, ਤੈਨੂੰ ਮੈਂ ਮੈਂ ਕਹਿਤਾ ਮੈਂ ਆ ਛੱਡ, ਜੇ ਮੈਥੋਂ ਚੀਜ਼ ਫੜੀ ਆ ਫੇਰ ਫੜ, ਠੀਕ ਆ?
ਤੂੰ ਮੇਰੇ ਮਾਰ ਤੈਨੂੰ ਫੇਰ ਪਤਾ ਲੱਗੂ।
ਆ ਛੱਡ, ਆ ਛੱਡ, ਤੈਨੂੰ ਮੈਂ ਗੱਲ ਦੱਸ ਮੈਂ ਤੈਨੂੰ ਕਹਿਤਾ ਨਾ।
ਕੱਢ ਕੇ ਰੱਖੋ। ਆ ਸਾਰਾ ਪਿੰਡ ਵੇਖੀ ਜਾਂਦਾ ਭਾਈ, ਦੇਖ ਲਓ।
ਛੱਡ, ਦੇਖੀ ਜਾਵੇ ਯਾਰ, ਦੇਖੀ ਜਾ, ਸ਼ਰੇਆਮ ਦੇਖੇ।
ਹਾਂ, ਇਹ ਵੇਚਦਾ ਪਿੰਡ ਵਾਲੇ ਦੱਸੋ, ਵੇਚਦਾ ਨਸ਼ਾ ਕਿ ਨਹੀਂ ਵੇਚਦਾ? ਆਇਓ ਪਿੰਡ ਵਾਲਿਓ।
ਕੋਈ ਥੋੜੀ ਜ਼ਮੀਰ ਜਾਗਦੀ ਹੈ ਕਿ ਨਹੀਂ ਜਾਗਦੀ? ਮਾੜਾ ਬੋਲੋ ਤਾਂ ਸਹੀ।
ਪਿੰਡ ਵਾਲੇ ਦੱਸੋ, ਨਸ਼ਾ ਵੇਚਦਾ ਕਿ ਨਹੀਂ ਵੇਚਦਾ? ਪਿੰਡ ਵਾਲੇ ਬੋਲੋ।
ਹਾਂ ਬਈ, ਪਰਚੇ ਪਵਾਏਂਗੇ।
ਵੇਚ ਕੇ ਆਇਆ ਹੁਣ।
ਹਾਂ, ਜੇ
ਹਾਂ
ਹੁਣ ਹੁਣ ਪੁੱਛ ਇੱਧਰ, ਪੁੱਛਾ ਬੁੜੀਆਂ ਖੜੀਆਂ।
ਓਏ ਆ ਤੇਰੇ ਪਿੰਡ ਸਾਰਾ ਪਿੰਡ
ਦੇਖਿਆ
ਖੜੇ
ਸਾਰਾ ਪਿੰਡ ਦਾ।
ਭਾਈ, ਆ ਪਿੰਡ ਵਾਲਿਆਂ ਨੇ, ਇੱਥੋਂ ਦੇ ਮੁੰਡਿਆਂ ਨੇ ਨਵੀਂ ਕਮੇਟੀ ਬਣਾਈ ਆ, ਗੁਰਦੁਆਰਾ ਕਮੇਟੀ ਤੇ ਨਵੀਂ ਕਮੇਟੀ ਬਣੀ ਆ ਨਸ਼ਾ ਵਾਲੀ। ਇੱਥੇ ਸ਼ਰੇਆਮ ਨਸ਼ਾ ਵਿਕਦਾ ਹੈ। ਮੈਂ ਪਰਸੋਂ ਮਨਿਆਦੀ ਵੀ ਕੱਟ ਗਿਆ ਸੀ। ਇਹ ਜਵਾਰ ਕੇ ਪਿੰਡ ਹੈ, ਵਿਕਣੋਂ ਨਹੀਂ ਹਟਿਆ। ਆਪਾਂ ਰੋਕ ਕੇ ਹਟ ਗਏ, ਬੋਲ ਕੇ ਹਟ ਗਏ, ਪੁਲਿਸ ਵਾਲਿਆਂ ਨੂੰ ਕਹਿ ਕੇ ਹਟ ਗਏ, ਪੁਲਿਸ ਵਾਲਿਆਂ ਨੂੰ ਫੜਾ ਕੇ ਹਟ ਗਏ। ਸਾਰਾ ਨੂੰ ਚਿੱਟਾ ਵਿਕਦਾ ਇੱਥੋਂ, ਗੁਆਂਢ ਚੋਂ ਮਾਈਆਂ ਮੇਰੇ ਕੋਲ ਜਾਂਦੀਆਂ ਨੇ। ਇਹ ਮੁੰਡਾ ਅੱਜ ਚਿੱਟਾ ਟੀਕਾ ਲਾ ਕੇ ਚਿੱਟਾ ਟੀਕਾ ਲਾ ਰਿਹਾ ਸੀ, ਇਹ ਮੁੰਡਿਆਂ ਨੇ ਫੜ ਲਿਆ ਪਿੰਡ ਵਾਲਿਆਂ ਨੇ। ਆ ਜਾ ਜਿਹੜੀ ਮੂਹਰੇ ਆ ਭਾਈ ਹੋਇਆ ਅੱਗੇ, ਤੁਸੀਂ ਫੜਿਆ ਹੈਗਾ, ਤੁਹਾਡੀ ਕਮੇਟੀ ਹੈ, ਇਹਨਾਂ ਨੇ ਫੜਿਆ, ਇਹਨਾਂ ਨੇ ਉਦਮ ਕਰਿਆ। ਹੁਣ ਅੱਗੇ ਤੁਸੀਂ ਪੁੱਛੋ ਇਹ ਕੀਤੋਂ ਲੈ ਕੇ ਆਇਆ, ਤੁਹਾਨੂੰ ਇਹ ਦੱਸੂ ਕੀਤੋਂ ਮੰਗਾਇਆ ਸੀ ਇਹਨੇ, ਕੌਣ ਇਹਨੂੰ ਫੜਾ ਕੇ ਗਿਆ, ਮੰਗਿਆ ਕੀਤੋਂ ਸੀ, ਕਿੰਨਾ ਮੰਗਾਇਆ ਸੀ। ਦੇਖੋ, ਬੱਚਾ ਆਪਣਾ ਹੈ, ਲਾਉਣ ਵਾਲਾ ਹੈ, ਨਸ਼ਾ ਕਰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਗੱਲ ਕਰ ਲਓ, ਜੋ ਵੇਚਦਾ ਪੁਲਿਸ ਉਹਨੂੰ ਕਿਉਂ ਨਹੀਂ ਫੜਦੀ? ਮੈਂ ਦਿਨ ਰਾਤ ਰੋ ਰੋ ਮਰ ਗਿਆ। ਐਸਐਚਓ ਨੂੰ ਸਵੇਰੇ ਫੋਨ ਕਰਿਆ, ਅੱਜ ਪਰਸੋਂ ਫੋਨ ਕਰਿਆ ਵੀ ਅੱਧੇ ਕਿਲੋ ਚਿੱਟਾ ਪਿੰਡ 'ਚ ਆਇਆਗਾ। ਉਹੋ ਜਿਹੇ ਲੋਕ ਨੇ ਜਿਹੜੇ ਨਹੀਂ ਸਾਥ ਦਿੰਦੇ ਤੋਰੇ ਪਿੰਡ ਦੇ ਲੋਕ ਨੂੰ। ਮੈਂ ਕਿੰਨੇ ਕੁ ਦਿਨ ਆਈ ਜਾਊਂਗਾ? ਇਹ ਤਾਂ ਪਿੰਡਾਂ ਵਾਲਿਆਂ ਫੜਨਾ ਹੈਗਾ, ਪਿੰਡਾਂ ਵਾਲਿਆਂ ਦਾ ਕੰਮ ਹੈ। ਹੁਣ ਭਾਈ ਦੱਸ ਸਾਰਾ ਕੁਝ। ਸਰੰਜ ਲਾਉਂਦਾ, ਸਰੰਜ ਆ ਗਈ ਟੀਕੇ ਵਾਲੀ, ਲੱਗਦਾ ਵੀਡੀਓ ਬਣੀ ਹੋਈ ਆ।
ਬੜੇ ਨਾਲ ਫੜਾ ਕੇ ਗਿਆ ਸੀ ਮੈਂ ਵੀ ਪੰਜ ਸੌ ਰੁਪਏ ਦਾ ਮੰਗਵਾਇਆ ਸੀਗਾ।
ਕੀਤੋਂ ਮੰਗਿਆ? ਫੋਨ ਕਿਹਨੂੰ ਕਰਿਆ ਸੀ ਮੰਗਣ?
ਕਿਹਨੂੰ ਕਰਿਆ ਸੀ?
ਪੀਤੀ ਦਾ ਘਰ ਕਿਹੜਾ ਹੈਗਾ?
ਆਹੀ।
ਕਿਹੜਾ ਘਰ ਹੈਗਾ? ਉਂਗਲ ਕਰ, ਉਹਦੇ ਉਂਗਲ ਕਰ ਉਹਦੇ ਬਣੀ। ਆਓ ਘਰ ਆ ਬਈ ਪੱਤਰਕਾਰੋ, ਸਾਰਾ ਪੁਲਿਸ ਨੂੰ ਪਤਾ ਹੈ। ਸਾਰਾ ਦਿਨ ਵਿਕਦਾ। ਖੜਕਾ ਕੇ ਬੁਲਾਇਓ ਬਾਹਰ, ਪੁੱਛੋ ਬਾਈ, ਪੁੱਛੋ ਕੋਣਾ ਹੈਗਾ ਕਿ ਨਹੀਂ, ਬੁਲਾਓ ਮਾੜਾ ਜਿਹਾ। ਹੈ ਹਿੰਮਤ ਕਿਸੇ
ਪਿੰਡ ਵਾਲੇ, ਪਿੰਡ ਵਾਲੇ ਬੁਲਾਓ ਮਾੜਾ ਯਾਰ, ਪਿੰਡ ਵਾਲੇ ਵੀ ਅੱਗੇ ਹੋ ਜਾਓ ਮਾੜਾ ਜਿਹਾ।
ਨਹੀਂ, ਛੋਟੇ ਜਵਾਕ ਮਾਰਨਗੇ।
ਮਾੜਾ ਮੋਟਾ ਪਿੰਡ ਵਾਲੇ ਵੀ ਅੱਗੇ ਹੋ।
ਬੁੜੀਆਂ ਨੂੰ ਕਹੋ ਭਾਂਡਾ ਕੇ ਗੁਰਦੁਆਰੇ 'ਚ ਬੋਲੋ, ਅੱਜ ਭੱਜ ਗਿਆ। ਜਿਹੜੇ ਦੇ ਚੇਲੇ ਚਾਚੇ ਉਹਨੂੰ ਕਹੋ, ਨਹੀਂ ਬਾਹਰ ਨੂੰ ਕਟਾ ਕੇ ਦੇ ਖੜਕਾ ਬਾਹਰ ਯਾਰ। ਇੱਥੋਂ ਸਾਰਾ ਦਿਨ ਵੇਚ ਵੇਚ ਛੱਡਦਾ, ਕੈਮਰੇ ਚਾਹੁੰਦਾ।
ਭਾਈ ਪੀਤੀ।
ਭੱਜ ਗਿਆ ਉਹ ਤਾਂ ਪਤਾ ਲੱਗ ਗਿਆ ਲੋਕ। ਉਰੇ ਆ ਬੀਤੀ ਯਾਰ, ਅੱਜ ਦਸਤਾਰ ਬੰਨਿਆ, ਦਸਤਾਰ ਬੰਨਿਆ ਬੀਤੀ, ਦਸਤਾਰ ਬੰਨਿਆ।
ਬੋਲੋ ਪਹਿਲਾਂ।
ਪਹਿਲਾਂ ਦਸਤਾਰ ਬੰਨ ਕੇ ਮੇਰੇ ਕੋਲ ਆ ਜਾ।
ਦਸਤਾਰ ਤਾਂ ਫੇਰ ਹੀ ਬਣੂਗਾ, ਤੁਸੀਂ ਐਂ ਦੱਸੋ ਯਾਰ।
ਬਾਹਰ ਦਸਤਾਰ ਟੀਵੀ ਚੈਨਲ ਨਾਲ ਚੱਲੇਗਾ ਤੂੰ।
ਕੋਈ ਨਹੀਂ, ਫਿਰ ਟੀਵੀ ਚੈਨਲ ਵਾਲਿਆਂ ਦੀ ਆ ਫਿਰ ਕੀ?
ਹੁਣ ਤੂੰ ਮੇਰੀ ਗੱਲ ਸੁਣ ਰਿਹਾ ਜਾ।
ਦੱਸ।
ਇੱਥੇ ਆ। ਆ ਬੰਦਾ ਇੱਧਰ ਆ, ਆਓ ਬੁਆ। ਇਹ ਸਮਾਨ ਲੈ ਕੇ ਗਿਆ ਤੇਰਾ।
ਕੀ ਤੋਂ?
ਇੱਥੋਂ ਲਗਾਇਆ, ਤੈਨੂੰ ਫੋਨ ਕਰਿਆ, ਤੇਰੇ ਫੋਨ ਤੇ ਰਿਕਾਰਡਿੰਗ ਹੋਈ ਹੈ, ਸਾਰਾ ਕੁਝ। ਤੈਨੂੰ ਫੋਨ ਦਿਖਾ, ਤੇਰਾ ਨੰਬਰ ਹੈ।
ਲੈ ਲੈ ਫੋਨ ਦਿਖਾ ਦੇ ਲੈ।
ਲੈ ਫੋਨ ਦਿਖਾ ਭਾਈ, ਕੱਢ ਫੋਨ ਕੱਢ।
ਲੈ ਦਿਖਾ।
ਇਹਦੇ ਨਾਲ
ਬਿਨਾਂ ਗੱਲ ਤੋਂ ਨਾ
ਲੈ ਦਿਖਾ ਯਾਰ ਫੋਨ।
ਸਵੇਰੇ ਤੂੰ ਮੰਗਿਆ ਕਿਤੋਂ ਸੀ? ਆ ਦਿਖਾਉਣਾ ਤੇਰੀ।
ਪਹਿਲਾਂ ਵੀ ਤੁਸੀਂ ਉਹਦੇ ਆ ਗਏ ਨਾ ਤੁਸੀਂ ਇੱਥੇ।
ਉਹਦੇ ਵੀ ਮੇਰੀ ਗੱਲ ਹੁਣ ਉਂਗਲ ਜੀ ਨਾ ਕਰੀ ਹੈ, ਜਰਾ ਕਰ ਚੁੱਪ ਰਹਿ, ਗੱਲ ਕਰੀ ਚੱਲ ਮੇਰੀ।
ਮੇਰੀ ਓਏ ਗੱਲ ਸੁਣ ਛੋਟਿਆ, ਮੇਰੀ ਗੱਲ ਸੁਣ ਲੈ। ਉਹਦੇ ਵੀ ਸੌ ਗੱਲ ਗੱਲ ਸੁਣ, ਤੂੰ ਕਿਰਪਾਨ ਪਈ ਆ ਨਾ ਤੇਰੀ ਜਾਂ ਸਹੁੰ ਖਾਇਆ ਉਹਦੇ ਬੰਦਾ ਫੜਿਆ ਸੀ, ਤੂੰ ਸਾਡੇ ਘਰੇ ਗੋਲੀਆਂ ਧਰਦਾ ਸੀ।
ਹਾਂ ਝੋਟਿਆਂ ਦੀ ਗੱਲ। ਹਾਂ ਹਾਂ ਤੇਰੇ ਕੋਲ, ਤੂੰ ਚੁੱਪ ਰਹਿ। ਹਾਂ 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 ਕੌਣ? ਮੈਨੂੰ ਗੁਰਦੁਆਰੇ ਸੌ ਮੈਂ ਗੋਲੀ ਧਰੀ ਹੋਵੇ?
ਗੁਰਦੁਆਰੇ ਸਹੁੰ ਖਾ।
ਮੈਨੂੰ ਸੌਂ ਲੱਗੇ ਮੈਂ ਗੋਲੀ ਕਿਉਂ ਧਰੂੰਗਾ?
ਕਿਉਂ ਨਹੀਂ ਧਰਦਾ ਸੀ ਯਾਰ?
ਮੈਂ ਕਿਉਂ ਧਰੂ? ਕੌਣ ਕਹਿੰਦਾ ਸਾੜ ਤਰਵਾਇਆ ਤੇ ਤੇਰੇ ਦੇ ਵਰਦੇ ਠਮਾ ਤੂੰ ਵੇਚਦਾ ਚਿੱਟਾ।
ਉਹਦੇ ਜਵਾਕ ਤੇ ਤੂੰ ਪਰਚਾ ਪਵਾਇਆ, ਮੇਰੇ ਤੇ ਪਰਚਾ ਪਵਾਇਆ ਯਾਰ ਬਿਨ ਗੱਲ ਤੋਂ। ਤੂੰ ਵੀ ਤੇਰੇ ਵੀ ਜਵਾਕ ਨੇ ਗੇ, ਮੇਰੀ ਗੱਲ ਸੁਣ, ਤੇ ਜਵਾਕਾਂ ਦੀ ਸਹੁੰ ਖਾਇਆ।
ਹਟ ਜਾ ਇੱਕ ਮਿੰਟ, ਦੂਰੋਂ ਆਇਆ ਆਪਾਂ ਜਵਾਕਾਂ ਦੇ ਤੇਰੇ ਸਾਹਮਣੇ ਆ ਨੰਬਰ ਕਿਹਦਾ ਕੀ
ਗੱਲ ਸੁਣ, ਕਿਹਦਾ ਕਿਹਦਾ ਨੰਬਰ ਹੈ ਮੇਰੇ ਕੋਲ?
ਫੋਨ ਕਿਹਦਾ
ਤਾਂ ਫੋਨ ਹੀ ਇਹ।
ਆ ਤੇਰੇ ਮੂੰਹ ਤੇ ਕਹੀ ਜਾਂਦਾ, ਸਾਰਾ ਪਿੰਡ ਕਹਿੰਦਾ।
ਕਿਹਦਾ ਕਿਹਦੇ ਲੱਗ ਗਿਆ?
ਓਏ ਇਹਦੇ ਨਾਲ ਗੱਲ ਨਹੀਂ, ਬੜੇਵੇਂ ਨਾਲ ਗੱਲ।
ਕਿਹਦੇ ਨਾਲ ਹੋਈ ਇਹ ਗੱਲ?
ਸਵੇਰੇ ਗੱਲ ਕਿਹਦਾ ਹੋਈ ਹੈ ਤੇਰੀ?
ਆ
ਨਹੀਂ ਲੈ ਵੀ ਯਾਰ ਕਰੀ ਜਾ, ਲੈ ਤਾਂ ਰੋਜ਼ ਹੀ ਕਰਦੇ ਹੋ ਤੁਸੀਂ।
ਤੂੰ ਲਾਈਵ 'ਚ ਗੱਲ ਕਹੀ ਆ, ਵੀਡੀਓ 'ਚ ਗੱਲ ਕਹੀ ਤੂੰ ਮੇਰੀ ਬੀਤੀ ਨਾਲ ਗੱਲ ਹੋਈ ਹੈ। ਹਾਂ ਹਾਂ ਚੁੱਪ ਕਰ ਜਾਓ, ਰੌਲਾ ਨਾ ਪਾ।
ਨਾ ਰੌਲਾ ਨੂੰ ਯਾਰ, ਤੂੰ ਮਾਰ ਰਿਹਾ, ਮਾਰ ਦੇ ਲੈ ਮੈਨੂੰ, ਮਾਰ ਮੈਨੂੰ ਯਾਰ, ਮੈਨੂੰ ਮਾਰ ਓਏ।
ਹਾਂ ਐਵੇਂ ਨਾ ਮਾਰ ਕਾਲੇ ਵਾਸਤੇ ਮਾਰਨਾ ਤੇਰੇ, ਮਾਰਨਾ ਕਾਲੇ ਵਾਸਤੇ, ਕਾਲੇ ਵਾਸਤੇ ਮਾਰਨਾ ਤੇਰੇ ਤੇਰੇ ਕੋਲੇ ਆਇਆ, ਤੇਰੇ ਤੇਰੇ ਮਾਰ ਕੇ ਕਰਨਾ ਕੀ ਅਸੀਂ?
ਤੂੰ ਹਰ ਇੱਕ ਦੇ ਜਾ ਵੜਦਾ। ਮੈਨੂੰ ਮਾਰ, ਮੈਨੂੰ ਮਾਰ ਯਾਰ, ਮੈਨੂੰ ਮਾਰ ਓਏ, ਮਾਰ ਦੇ ਮੈਨੂੰ, ਮੈਨੂੰ ਮਾਰ, ਮੈਨੂੰ ਮਾਰ ਦੋ ਯਾਰ।
ਮਾਰ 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 ਕੇ ਮਿਲ ਨਸ਼ਾ ਜਾਵਾਂਗੇ ਅਸੀਂ ਯਾਰ। ਨਹੀਂ ਮਾਰਦੇ,
ਠੀਕ ਆ, ਤੁਸੀਂ ਮਾਰ ਦੋ। ਆ ਚੱਲੀ ਜਾਂਦੇ ਆ ਕੈਮਰੇ। ਤੂੰ ਹੁਣ ਤੂੰ ਪਹਿਲਾਂ ਵੀ ਆਇਆ ਸੀ ਨਾ, ਉਹਦੇ ਵੀ ਆਇਆ ਸੀ।
ਚੱਲੀ ਜਾਣ ਦੇ। ਹੁਣ ਵੀ ਆਏਗਾ, ਹੁਣ ਵੀ ਆਏਗਾ।
ਤੇ ਮੇਰੀ ਗੱਲ ਸੁਣ, ਉਹਦੇ ਵੀ ਤੂੰ ਨਜਾਇਜ਼ ਪਰਚਾ ਪਵਾਤਾ ਮੇਰੇ।
ਉਹ ਤੂੰ ਵੇਚਦਾ ਨਸ਼ਾ ਸਾਰਾ ਦਿਨ ਯਾਰ, ਤੂੰ ਹਟਦਾ ਕਾਹਤੋਂ ਨਹੀਂ? ਤੈਨੂੰ ਆਹੀ ਤੇਰੇ ਮੂੰਹ ਤੇ ਕਹੀ ਜਾਂਦਾ।
ਯਾਰ ਮੈਂ ਮੇਰੀ ਗੱਲ ਸੁਣ, ਜੇ ਮੈਥੋਂ ਫੜਿਆ ਹੱਥ ਚੋਂ ਫੜ ਕੇ ਗਿਆ ਮੈਂ ਆ ਲੈ ਮਰਜ਼ੀ ਕਰਾ ਲੈ, ਉਹ ਮਰਜ਼ੀ ਕਰਾ ਦੀ ਯਾਰ।
ਆ ਮੇਰੇ ਥੁੱਕ ਇਹਨਾਂ ਥੁੱਕਾ
ਠੀਕ ਆ, ਹਾਂ ਯਾਰ ਕਿਆ ਖਬਰ ਤੂੰ ਨਜਾਇਜ਼ ਕਿਵੇਂ ਆਇਆ?
ਕਾਹਦਾ ਲਿਆ ਯਾਰ?
ਕਿਹਦੇ ਕਿਹਤੋਂ ਫੜਿਆ? ਫੜ ਦੱਸ, ਮੇਰੇ ਤੋਂ ਆਇਆ ਓਏ?
ਕਹੀ ਨਾ ਯਾਰ।
ਦੱਸ ਮੈਥੋਂ ਲੈ ਕੇ ਗਿਆ ਗੱਲ
ਲੈਤਾ ਕੀ ਦੋਸ਼ ਨੂੰ ਆ ਲੈ।
ਅਸਲ ਲੈਤਾ ਕਿਦੋਂ ਸੀਗਾ?
ਸੁਣ, ਗੱਲ ਸੁਣ,
ਤਾਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਤੂੰ ਵੀ ਮੇਰੀ ਗੱਲ ਸੁਣ, ਤੂੰ ਵੀ
ਕਹਿੰਦਾ ਪਿੱਛੇ ਲੈਤਾ ਮੈਂ।
ਮੇਰੀ ਗੱਲ ਤਾਂ ਸੁਣ ਲੈ।
ਭਾਈ ਆ ਆਪਣਾ, ਠੀਕ ਆ? ਕੋਈ ਤੇਰੇ ਨਾਲ ਕੋਈ ਬੈਰ ਨਹੀਂ, ਕੋਈ ਵਿਰੋਧਤਾ ਨਹੀਂ ਆ।
ਹਾਂ ਮੈਂ ਤੈਨੂੰ ਕਦੋਂ ਕਿਹਾ ਦੋਸਤ? ਮੇਰੇ ਤੇਰਾ ਕੋਈ ਬੈਰ ਨਹੀਂ ਗੁਰਸ, ਮੈਂ ਤੂੰ ਇਹਨਾਂ ਗੱਲ ਸਮਝਾ ਰਿਹਾ, ਤੂੰ ਗੱਲ ਕਰ ਸਮਝਦਾ।
ਗੱਲ ਸੁਣ, ਗੱਲ ਸੁਣ, ਮੇਰੀ ਗੱਲ ਸੁਣ ਇੱਕ, ਮੇਰੀ ਤੂੰ ਵੀ ਗੱਲ ਸੁਣ ਲੈ ਇੱਕ, ਠੀਕ ਆ?
ਹਾਂ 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 ਹਾਂ
ਆ ਚੱਲੀ ਜਾਂਦੇ ਕੈਮਰੇ, ਜੇ ਇੱਥੇ ਕਿਤੇ ਕਿਤੇ ਵੀ ਤੈਨੂੰ ਦਿਸਿਆ ਮੈਂ, ਠੀਕ
ਹਾਂ
ਬੇਟਾ ਗੱਲ ਸੁਣਾ।
ਆ, ਫੜਾਉਂਦਾ ਦਿਸਿਆ, ਕੁਛ ਮਰਜ਼ੀ ਕਰ ਲਈ, ਕੁਛ ਮਰਜ਼ੀ,
ਤੂੰ ਮੇਰੀ ਗੱਲ ਸੁਣ, ਝੂਠ ਨਾ ਮਾਰੀ ਓਏ। ਇੱਕ ਮਿੰਟ ਚੁੱਪ ਕਰ ਜਾ। ਹੁਣ ਤੇਰੇ ਸਾਹਮਣੇ ਬੋਲਣੇ ਨੂੰ ਬੋਲਣਗੇ,
ਮੈਂ ਝੂਠ ਨਹੀਂ ਬੋਲਦਾ, ਇੱਕ ਮਿੰਟ ਮੇਰੀ ਗੱਲ ਸੁਣ
ਠੀਕ ਆ?
ਇਹਦੀ ਬਾ ਬੋਲੀ ਹੁਣ ਇਹਨੇ ਸਾਨੂੰ ਕਿਹਾ, ਇਹਦੀ ਗੱਲ ਸੁਣ, ਇਹਦੀ
ਹਾਂ, ਇਹ ਆਏ
ਮੇਰੀ ਗੱਲ ਤਾਂ ਸੁਣ ਲੈ ਫਿਰ।
ਬੋਲ ਬਾਣੀ ਸੁਣ ਲੈ।
ਤਾਂ ਬਾਹਲਾ ਕੁਛ ਕਹਿਣਗੇ ਇੱਥੇ, ਭੈਣ ਬਾਹਲੀ ਚਲਾਉਂਦੇ ਨੇ ਲੋਕ।
ਉਹ ਖੜ ਜਾ ਯਾਰ, ਖੜ ਜਾ ਇੱਕ ਮਿੰਟ,
ਤੂੰ ਪਹਿਲਾਂ ਗਾਲਾਂ ਕਾਹਤੋਂ ਕੱਢਦਾ ਗਾਲਾਂ ਗਾਲਾਂ ਕਾਹਤੋਂ ਕੱਢਦਾ?
ਠੀਕ ਆ, ਮੈਂ ਤਾਂ ਦੇਊਂਗਾ ਬਈ ਯਾਰ, ਤੂੰ ਲੈ ਉੱਥੇ ਵੀ ਮੈਂ ਤੇ ਪਰਚਾ ਦਿੱਤਾ ਤੁਸੀਂ ਦਵਾਇਆ।
ਕਿਹਨੇ ਦਿੱਤਾ ਪਰਚੇ ਤੈਨੂੰ? ਤੂੰ ਯਾਰ ਚਿੱਟਾ ਵੇਚਦਾ ਵਿੱਚ, ਇਹ ਤਾਂ ਤੈਨੂੰ ਪਤਾ ਨਾ।
ਮੈਂ ਵੇਚਦਾ ਹੀ ਸ਼ਰੇਆਮ ਵੇਚਦਾ ਹੀ, ਪਹਿਲਾਂ ਵੇਚਦਾ ਸੀ ਯਾਰ, ਹੁਣ ਨਹੀਂ ਵੇਚਦਾ ਮੈਂ।
ਹੁਣ ਨਹੀਂ ਵੇਚਦਾ, ਹੁਣ ਨਹੀਂ ਵੇਚਦਾ ਨਾ। ਠੀਕ ਹੈ, ਇੱਕ ਮਿੰਟ ਚੁੱਪ ਕਰ।
ਤੂੰ ਫੜ ਲਈ, ਤੂੰ ਐਂ ਕਰੀ, ਮੈਂ- ਜਦੋਂ ਤੈਨੂੰ ਫੜ ਲਿਆ ਯਾਰ, ਤੂੰ ਮੇਰੇ ਕੋਲੇ ਲਿਆਈ, ਠੀਕ ਆ?
ਮੈਂ ਮੇਰੀ ਗੱਲ ਸੁਣ,
ਕੁਛ ਮਰਜ਼ੀ ਕਰਾ ਲਈ,
ਇੱਕ ਮਿੰਟ ਗੱਲ ਹੋਣਾ,
ਉਹ ਮੈਂ ਕੁਛ, ਤੂੰ ਪਹਿਲਾਂ ਗੱਲ ਤਾਂ ਸੁਣ ਲੈ ਕਰਾਉਣਾ ਇੱਕ ਮਿੰਟ ਚੁੱਪ ਕਰ।
ਠੀਕ ਆ? ਹਾਂ, ਰਿਕਾਰਡਿੰਗ
ਸੁਣਨਾ।
ਤੂੰ ਪਹਿਲਾਂ ਮੇਰੀ ਗੱਲ ਸੁਣ।
ਕਰਾਈ ਜਾ ਯਾਰ, ਰਿਕਾਰਡਿੰਗ ਦਾ ਬਾਹਲਾ ਕੁਛ।
ਉਹ ਮੇਰੀ ਗੱਲ,
ਤੂੰ ਤਾਂ ਉਹਦੇ ਵੀ ਤੂੰ ਸਹੁੰ ਖਾਇਆ ਜਵਾਕਾਂ ਦੀ ਆਪਦਿਆਂ ਦੀ ਵੀ ਤੂੰ ਨਹੀਂ ਨਾ ਦਵਾਇਆ, ਤੂੰ ਵੀ ਨਾ ਨਹੀਂ ਦਵਾਇਆ ਜੇ, ਠੀਕ ਆ?
ਓਏ ਮੈਂ ਤੇਰਾ ਨਾਲ ਗੱਲ ਸੁਣ ਰੇ ਆ।
ਹਾਂ, ਨਹੀਂ ਮੈਂ ਕਿਉਂ ਆਵਾਂ ਯਾਰ, ਮੈਂ ਕਿਉਂ ਆਵਾਂ?
ਓਏ ਤੇਰਾ ਨਾਂ ਦਵਾਉਣ ਦੀ ਕੀ ਲੋੜ ਆ? ਉਹ ਬੋਲੀ ਜਾਣਾ ਤੂੰ, ਤੂੰ ਹੀ ਕਹੀ ਜਾਣਾ ਤੇਰਾ ਨਾਮ ਹੈ, ਹੁਣ ਵੀ ਦਵਾਈ ਜਾਣਾ।
ਨਹੀਂ
ਪਹਿਲਾਂ ਗੱਲ ਤਾਂ ਸੁਣ ਲੈ ਤੈਨੂੰ ਮੈਂ।
ਗੱਲ ਕਿਉਂ ਮੈਂ ਕਿਉਂ ਸੁਣਾ ਯਾਰ? ਮੈਂ ਘਰੇ ਆਉਂਦੇ ਜੇ ਮੈਂ ਕਿਤੇ ਗਿਆ ਹਾਂ, ਮੈਂ ਜੇ ਤੈਨੂੰ
ਇੱਕ ਮਿੰਟ ਚੁੱਪ ਕਰ। ਤੈਨੂੰ
ਉਹ ਮੇਰੀ ਤਾਂ ਸੁਣ ਲੈ ਫਿਰ।
ਦਿੱਤਾ ਫੇਰ ਇੱਥੇ ਆ ਆ ਹੁਣ ਆ ਤਾਂ ਗਏ ਇਕੱਠੇ ਹੋ ਕੇ ਨਾ ਇਹ।
ਆ ਫੋਨ ਨੰਬਰ ਕਿਹਦਾ? ਹਾਂ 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 ਫੇਰ ਹਾਂ ਹਾਂ ਹਾਂ
ਮੇਰੀ ਗੱਲ ਸੁਣ ਲੈ ਇੱਕ, ਆ ਇਕੱਠੇ ਹੋ ਕੇ ਆ ਤਾਂ ਗਏ, ਉਹਦੇ ਇਹਨਾਂ ਨੂੰ ਸਹੁੰ ਖਵਾ ਗੁਰਦੁਆਰੇ ਦੀ, ਆ ਕਿਰਪਾਨਾਂ ਪਾਈ ਫਿਰਦੇ ਆ ਵੀ ਮੈਂ ਇੱਥੋਂ ਚੀਜ਼ ਲੈ ਕੇ ਗਿਆ ਸੀ ਬੰਦਾ, ਵੀ ਮੈਂ ਕਿੱਥੇ ਸੀ? ਜੇ ਕੈਮਰਿਆਂ 'ਚ ਰਿਕਾਰਡਿੰਗ ਦਿਖਾ ਦੀ।
ਉਹ ਤੂੰ ਵੇਚਦਾ ਯਾਰ, ਤੂੰ ਕਿਉਂ ਤੇਰੇ ਚੇਲੇ ਇਹਨਾਂ ਤੋਂ ਬਕਿਆਉਣਾ।
ਮੈਂ ਵੇਚਦਾ ਸੀ ਵੇਚਦਾ ਸੀ ਮੈਂ, ਵੇਚਦਾ ਸੀ ਪਹਿਲਾਂ, ਵੇਚਦਾ ਸੀ।
ਹਾਂ, ਹੁਣ ਹਟ ਗਿਆ, ਹੁਣ ਜਮਾ ਹਟ ਗਿਆ, ਹਟ ਗਿਆ ਨਾ, ਵੇਚਦਾ ਇੰਨਾ ਪੱਕੀ ਗੱਲ ਹੈ, ਸੌ ਖਾ ਗਲਤ ਸਾਲੀ ਵੇਚਦਾ ਨਹੀਂ।
ਹਾਂ ਹਾਂ, ਹਟ ਗਿਆ। ਹਾਂ, ਹਟ ਗਿਆ। ਨਾ, ਮੈਂ ਤਾਂ ਜਮਾ ਨਹੀਂ ਵੇਚਦਾ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਇੱਕ, ਠੀਕ ਆ?
ਤੂੰ ਗੁਰੂ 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 ਗੁਰਦੁਆਰੇ ਚੜ, ਗ੍ਰੰਥ ਸਾਹਿਬ ਦੀ ਸੌਂ ਖਾ, ਬੋਲੇ ਮੈਂ ਖਾਨਾ, ਚੱਲ ਆ ਜਾ, ਸਾਰੇ ਕੰਮ ਛੱਡ ਦੇ।
ਗੁਰੂ ਓਏ ਖੜ ਜਾ, ਚੱਲ ਮੇਰੀ ਗੱਲ ਸੁਣ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਊਂਗਾ, ਤੁਸੀਂ ਸਹੁੰ ਖਾਓ ਗੁਰੂ ਗ੍ਰੰਥ ਸਾਹਿਬ ਦੀ, ਕਿਰਪਾਨਾਂ ਦੀ ਸਹੁੰ ਖਾਓ ਵੀ ਉੱਤੇ ਮੇਰੇ ਤੇ ਨਜਾਇਜ਼ ਪਰਚਾ ਪਵਾਇਆ ਨੀ ਤੁਸੀਂ?
ਹਾਂ ਵੀ ਆ, ਮੈਂ ਖਾਣਾ, ਮੈਂ ਖਾਣਾ, ਆ ਜਾ, ਆ ਜਾ, ਤੁਰ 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 ਤੁਰ, ਆ ਜਾ, ਆ ਜਾ, ਆ ਜਾ, ਤੁਰ, ਆ ਜਾ, ਆ ਜਾ, ਤੁਰ ਤੁਰ
ਹੈਂ? ਦੱਸ ਪਵਾਇਆ ਨੀ? ਦੱਸ ਮੈਂ ਕਿਉਂ ਤੁਰੂ ਯਾਰ, ਮੈਂ ਇੱਥੋਂ ਲੈ ਕੇ ਗਿਆ ਹੈਗਾ।
ਸੌਂ ਖਾ ਗੁਰਦੁਆਰੇ ਜਾ ਕੇ ਹੁਣ ਤੂੰ ਮੈਂ ਖਾਣਾ ਦੇਖ ਨਾ, ਤੂੰ ਗੁਰਦੁਆਰੇ ਜਾਣਾ ਵੇਚ ਵੀ ਸੱਚਾ ਹੈਗਾ।
ਲੈ, ਮੈਂ ਕਿਉਂ ਜਾਵਾਂ ਗੁਰਦੁਆਰੇ? ਲੈ, ਮੈਂ ਕਿਉਂ ਜਾਵਾਂ? ਮੈਂ ਕਾਹਦੇ ਪਿੱਛੇ ਜਾਵਾਂ? ਲੈ, ਮੈਂ ਆਪਦੇ ਘਰੇ ਆਂਗਾ, ਮੈਂ ਸੱਚੇ ਹੀ ਆਂਗਾ,
ਲੈ ਵੀ ਗੱਲ ਸੁਣੋ ਮੇਰੀ ਬਾਈ, ਹੁਣ ਇਹ ਹਟਦਾ ਬਾਲਾ ਬੋਲੀ ਜਾਂਦਾ, ਇਹ ਚਾਹੁੰਦਾ ਕੀ ਹੈ?
ਠੀਕ ਆ? ਲੈ, ਉਹਦੇ ਤੁਸੀਂ ਉਹ ਕਰਿਆ, ਉਹਦੇ ਵੀ ਤੂੰ ਆ ਕੇ ਇੱਥੇ ਹਵਾ ਕਰਕੇ ਗਿਆਗਾ।
ਸਾਰਾ ਦਿਨ ਇਹ ਵੇਖਦਾ ਚਿੱਟਾ। ਇਹ ਚੁੱਪ ਕਰ ਜਾ ਓਏ, ਬੋਲੀ ਨਾ। ਇਹਦਾ ਬਿਨਾਂ ਗੱਲ ਹਵਾ ਤਾਂ ਹੁਣ ਵੀ ਕਰੀ ਜਾਣਾ, ਫਿਰ ਹੁਣ ਕਰਨਾ ਪਊਗਾ।
ਹਵਾ ਫਿਰ ਤੂੰ ਮਾਰ ਦੇ ਲੈ ਯਾਰ, ਮੈਂ ਖੜਾ ਮਾਰ ਦੇ ਮੈਨੂੰ ਯਾਰ।
ਮਾਰ ਲੈ ਚੌਣ ਮਾਰ ਕੇ ਮੈਨੂੰ ਤੈਨੂੰ ਕੀ ਮਿਲੂਗਾ?
ਹਾਂ, ਠੀਕ ਆ, ਐ ਨਹੀਂ ਸੋਸ਼ਲ ਮੀਡੀਆ ਤੋਂ ਰੁਪਈਏ ਮੜਨੇ ਹੁੰਦੇ ਜਿਵੇਂ ਤੁਸੀਂ ਬਣਾਉਣੇ ਹੋ।
ਮੈਂ ਤੈਨੂੰ ਮੇਰੇ ਕੋਲ ਦੁਸ਼ਮਣਾ ਤੂੰ। ਇੱਕ ਮਿੰਟ ਚੁੱਪ ਕਰ ਜਾ।
ਕਿਹੜਾ ਕੰਜਰ ਕਮਾਉਂਦਾ ਸੋਸ਼ਲ
ਹਾਂ
ਅਸੀਂ ਨਸ਼ਾ ਵੇਚ ਕੇ ਨਹੀਂ ਬਣਾਉਂਦੇ ਤਾਂ
ਮੀਡੀਆ ਤੋਂ ਹੈਗਾ?
ਹਾਂ, ਵੇਚਿਆ ਨਹੀਂ ਪਹਿਲਾਂ, ਵੇਚਿਆ ਸ਼ਰੇਆਮ ਵੇਚਿਆ, ਠੀਕ ਆ?
ਉੱਨੀ ਲੱਖ ਰੁਪਇਆ ਤੋਂ ਪਹਿਲਾਂ ਹਾਂ, ਇਹ ਬੰਦਾ ਤੂੰ ਨਸ਼ਾ ਵੇਚਦਾ ਉੱਨੀ ਲੱਖ ਤੋਂ ਪਹਿਲਾਂ ਪਹਿਲਾਂ ਮੁੰਡਾ ਲੈ ਕੇ ਮਰਿਆ।
ਵੇਚਿਆ ਪਹਿਲਾਂ ਸ਼ਰੇਆਮ ਵੇਚਿਆ ਯਾਰ। ਨਹੀਂ ਆ ਹੁਣ ਕੀ ਪਤਾ ਕਿੱਥੋਂ ਲੱਗਿਆ ਯਾਰ ਕੰਜਰਾਂ ਆ ਨਹੀਂ ਨਾਲੇ ਦਾ ਆ ਬੰਦਾ ਨਹੀਂ ਨਾਲੇ ਦਾ, ਨਾਲੇ ਨਾ ਤੂੰ ਮੇਰਾ
ਇਹਨੇ ਵਿੱਚ ਤੁਹਾਡੇ ਲਾਈਵ ਨੇ ਮੰਨਿਆ, ਵੀਡੀਓਆਂ ਨੇ। ਉਹ ਲਈ ਤਾਂ ਜਾਂਦਾ, ਇਹ ਲਈ ਜਾਂਦਾ ਹੈ।
ਮੈਂ ਯਾਰ ਬੜੇ ਮੇਲ ਤੋਂ ਲੈ ਕੇ, ਮੈਂ ਕਿੱਥੋਂ ਲੈ ਕੇ ਗਿਆ? ਮੇਰੀ ਗੱਲ ਸੁਣ।
ਆ ਹੁਣ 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 ਮੇਰਾ ਨਾਂ ਲੈਂਦਾ
ਫੋਨ ਤਾਂ ਕਿਹਨੂੰ ਕਰਿਆ ਤੂੰ? ਫੋਨ ਕਿਹਨੂੰ ਕਰਿਆ?
ਫੋਨ ਚੱਕਿਆ ਕਿਹਨੇ?
ਏ?
ਬੜੇ ਮੇਲ ਨੇ ਚੱਕਿਆ ਨਾ ਫੋਨ। ਇੱਕ ਮਿੰਟ, ਓ ਯਾਰ ਮੈਂ ਤੈਨੂੰ ਇੱਕ ਮਿੰਟ,
ਨਹੀਂ, ਤੂੰ ਫੋਨ ਦਾ ਨੰਬਰ ਕਿਹੜੇ ਨੇ ਕਰਿਆ ਸੀ? ਤੂੰ ਪਹਿਲਾਂ ਕੀ ਕਿਹਾ?
ਲੈ ਵੀਡੀਓ ਦਿਖਾ, ਦਿਖਾ ਵੀਡੀਓ।
ਤੂੰ ਪਹਿਲਾਂ ਵੀਡੀਓ 'ਚ ਕੀ ਕਿਹਾ?
ਬੜੇ ਮੇਲ ਮੈਂ
ਚੁੱਪ ਕਰ,
ਫੁੱਦੂ ਹੀ ਬਣਾਈ ਜਾਂਦਾ, ਫੁੱਦੂ ਯਾਰ। ਇਹਨੂੰ ਨਾ ਕੁੱਟੋ ਯਾਰ।
ਇੱਕ ਮਿੰਟ, ਭੈਣ ਚੋਦਾ ਤੂੰ ਪਿੰਡ ਬਾਈ, ਇੱਕ ਮਿੰਟ, ਤੂੰ ਲਾ ਕੇ ਹਟਿਆ ਨਹੀਂ, ਤੂੰ ਲਾ ਕੇ ਹਟਿਆ ਨਹੀਂ, ਆ ਦੱਸ, ਤੂੰ ਲਾ ਕੇ ਹਟਿਆ ਨਹੀਂ?
ਤੂੰ ਵੀ ਪਿੰਡ ਦਾ ਬੰਦਾ, ਮੈਂ ਉੱਥੇ ਵੀ ਤੈਨੂੰ ਇਹੀ ਗੱਲ ਕਿਹਾ ਸੀ ਨਾ। ਕੌਣ? ਕਿਉਂ ਮੈਂ ਤੈਨੂੰ ਕਿਉਂ ਮੇਰਾ
ਤੂੰ ਦੱਸ ਯਾਰ, ਐਂ ਦੱਸ ਇੱਕ ਮਿੰਟ। ਹਾਂ।
ਓ ਯਾਰ ਉਹ ਗੱਲ ਹੋਈ ਆ।
ਓਏ
ਓ ਯਾਰ ਮੈਂ ਮੰਨਦਾ ਯਾਰ, ਗੱਲ ਤਾਂ ਸੁਣ ਲਓ ਯਾਰ। ਉਹ ਫੋਨ ਓ ਯਾਰ ਗੱਲ ਸੁਣੋ ਪਹਿਲਾਂ। ਓਏ ਫੋਨ ਮੈਂ ਲਾਇਆ ਸੀ ਯਾਰ, ਓਏ ਫੋਨ ਮੈਂ ਲਾਇਆ ਸੀ ਨਾ ਲਾਇਆ।
ਵੀਡੀਓ ਆਪਣੇ ਕੋਲ
ਓ ਯਾਰ ਗੱਲ ਤਾਂ ਸੁਣ ਲਓ ਯਾਰ ਪਹਿਲਾਂ ਯਾਰ।
ਫੋਨ ਕਿਹਨੂੰ ਕਰ? ਸੱਚ ਬੋਲਦੇ ਆ, ਵੀਡੀਓ ਬਣੀ ਹੋਈ।
ਫੋਨ ਮੈਂ ਲਾਇਆ ਸੀ, ਇਹਦੇ ਨੰਬਰ ਤੇ ਲਾਇਆ ਸੀ, ਇਹ ਗੱਲ ਬੜੇ ਮੇਲ ਨੇ ਕਰੀ।
ਇਸੇ ਨੰਬਰ ਤੇ, ਇਸੇ ਨੰਬਰ ਤੇ, ਇਸੇ ਫੋਨ ਤੇ ਕਰੀ ਸੀ ਨਾ, ਇਹਦਾ ਫੋਨ ਬੜੇ ਮੈਂ ਕੋਲ ਕੋਲ ਸੀ ਨਾ।
ਹਾਂ, ਫਿਰ ਮੈਂ ਹੋਰ ਕੀ ਕਹੀ ਜਾਂਦਾ?
ਹਾਂ,
ਮੈਂ ਤਾਂ ਤੁਹਾਡੇ ਸਾਹਮਣੇ ਆਉਣਾ, ਤੁਹਾਡੇ ਸਾਹਮਣੇ ਕਿਉਂ ਆਉਂਦਾ ਮੈਂ?
ਇੱਕ ਮਿੰਟ, ਇੱਕ ਮਿੰਟ ਭਾਈ, ਆਰਾਮ ਨਾਲ।
ਐਂ ਦੱਸ,
ਉਹ ਠੀਕ ਹੈ, ਸੱਚ ਹੈ, ਉਹਦੀ ਗੱਲ ਸੁਣ ਲੈ।
ਮੈਂ ਤੁਹਾਡੇ ਕੋਲੇ ਆਇਆ ਨਾ।
ਤੇਰਾ ਫੋਨ ਕਿਹਦੇ ਕੋਲੇ ਆ?
ਕਿਹਦੇ ਕੋਲੇ ਮੇਰਾ ਫੋਨ? ਮੇਰਾ ਤਾਂ ਨੰਬਰ ਹੀ ਬੰਦ ਆ, ਮੇਰਾ ਤਾਂ ਫੋਨ ਹੀ ਥਾਣੇ 'ਚ ਆ।
ਤੇਰਾ ਫੋਨ, ਤੇਰੇ ਫੋਨ ਤੇ ਬੜੇ ਵਾਲੀ ਨਾਲ ਗੱਲ ਹੋਈ ਆ ਇਹਦੀ ਹੈ।
ਠੀਕ ਆ? ਮੈਨੂੰ ਕੀ ਪਤਾ ਕਿਹੜਾ ਬੜੇ ਬਣਾਉ।
ਉਹਦੇ ਨਾਲ ਮੈਂ ਵੀ ਨਾਲ ਗੱਲ ਹੋਈ, ਤੇਰੇ ਨਾਲ ਗੱਲ ਹੀ ਨਹੀਂ ਹੋਈ।
ਤੂੰ ਬੜੇ ਵਾਲਾ ਜਾਣਦਾ ਨਹੀਂ?
ਲੈ
ਮੈਂ ਮੈਂ
ਮੈਂ ਵੀ ਨਹੀਂ ਜਾਣਦਾ ਤੂੰ,
ਆ ਦੇਖ, ਆ ਦੇਖ,
ਇਹਨਾਂ ਇਹਨਾਂ ਦਾ ਕਿਹਾ ਮੈਂ
ਮੈਂ ਵੀ
ਓ ਭਾਈ, ਤੇਰੇ ਫੋਨ ਦੀ
ਆ ਪੁੱਛ, ਆ ਪੁੱਛ ਬੰਦੇ
ਮੇਰੀ ਗੱਲ
ਗੱਲ।
ਫੋਨ ਤਾਂ ਨੰਬਰ ਤੇਰਾ
ਆ ਖੜਿਆ ਯਾਰ, ਹਰ ਇੱਕ ਮਾਰ ਖਾ ਦੇਗਾ ਯਾਰ।
ਓਏ,
ਮੈਂ ਕਿਉਂ ਰਖਾਵਾਂ ਯਾਰ?
ਠੀਕ ਆ? ਉਹਦੇ ਵੀ ਮੇਰੇ ਤੇ ਨਜਾਇਜ਼ ਪਰਚਾ ਹੋਇਆ, ਤਿੰਨ ਪਰਚੇ ਨਜਾਇਜ਼ ਹੋ ਗਏ ਮੇਰੇ ਤੇ, ਤੈਨੂੰ ਮੈਂ ਦੱਸਾਂ ਗੱਲ, ਠੀਕ ਆ?
ਤੇਰੇ ਕੋਈ ਨਜਾਇਜ਼ ਨਹੀਂ ਹੋਇਆ, ਤੂੰ ਵੇਚਦਾ।
ਹਾਂ,
ਲੈ ਵੀ ਗੱਲ ਸੁਣ ਲੈ ਮੇਰੀ,
ਤੂੰ ਵੇਚ, ਮੇਰੀ ਗੱਲ ਸੁਣ ਇੱਕ, ਮੈਂ ਵੇਚਦਾ ਸੀ ਪਹਿਲਾਂ, ਸ਼ਰੇਆਮ ਵੇਚਿਆ, ਕਿਸੇ ਤੋਂ ਡਰ ਕੇ ਨਹੀਂ ਵੇਚਿਆ, ਠੀਕ ਆ?
ਤੂੰ ਬਾਅਦ ਵੇਚੀ ਨਾ। ਹਾਂ ਹਾਂ, ਹੁਣ ਨਹੀਂ ਵੇਚਦਾ ਨਾ, ਹੁਣ ਤਾਂ ਨਹੀਂ ਵੇਚਦਾ।
ਹੁਣ ਜੇ ਜੇ ਤੁਹਾਨੂੰ ਦਿਸ ਗਿਆ ਯਾਰ, ਫੜ ਲਿਆ ਬੰਦਾ, ਉਹ ਮਰਜ਼ੀ ਕਰ ਦਿਓ,
ਫਿਰ ਤੂੰ ਐਂ ਕਰੇਗਾ, ਵੇਚਦਾ
ਆ ਦੇਖ, ਆ ਦੇਖ,
ਉਹ
ਨਹੀਂ ਕਹਾਂ ਤੈਨੂੰ।
ਆ
ਮਰਜ਼ੀ ਕਰ ਦਿਓ, ਉਹ
ਤੂੰ ਸੌ
ਦੇਖ, ਇਹਨੇ ਆਹ
ਮਰਜ਼ੀ।
ਤੂੰ ਵੇਚਣਾ ਭਾਈ,
ਬੰਦੇ ਨੇ ਗੱਲ ਕਹੀ ਆ, ਦੇਖ, ਆ ਆ ਤੂੰ ਹੀ ਸੁਣ ਲੈ, ਤੂੰ ਹੀ ਸੁਣ ਲੈ।
ਜਦੋਂ ਮੈਂ ਤੈਨੂੰ ਗੱਲ ਹੀ ਮੁਕਾਤੀ, ਜੇ ਵੇਚਦਾ ਦਿਸ ਗਿਆ ਜਾਂ ਫੜ ਲਿਆ, ਮੈਂ ਕਿਉਂ ਗੁਰਦੁਆਰੇ ਚੜੂ ਯਾਰ?
ਉਹ ਯਾਰ ਮੈਂ ਕਿਹਾ ਯਾਰ ਜੋ ਨੰਬਰ ਤੇ ਗੱਲ ਹੋਈ ਆ ਯਾਰ, ਨੰਬਰ ਤੇ ਹੋਈ ਆ, ਮੈਂ ਕਿਹਾ ਵੀ ਆਹ ਹੁਣ ਮੂੰਹ ਤੇ ਵੀ ਕਹੀ ਜਾਂਦਾ।
ਮੈਂ ਕਿਉਂ ਗੁਰਦੁਆਰੇ ਚੜੂ ਹਾਂ?
ਮੈਂ ਤਾਂ ਤੇਰੇ ਮੂੰਹ ਤੇ ਵੀ ਕਹਿੰਦਾ ਵੀ ਤੇਰੇ ਫੋਨ ਤੇ ਤੂੰ ਝੂਠ ਕਾਹਤੋਂ ਮਾਰ ਰਿਹਾ ਯਾਰ?
ਤੂੰ ਮੇਰੀ ਗੱਲ ਸੁਣ ਬਾਬਾ, ਸੌਂ ਓਏ
ਇਹ ਕਿਉਂ ਉਹ ਕਰਾਉਣਾ ਤੂੰ? ਇਹ ਕਹਿੰਦਾ ਹੀ ਮੈਂ
ਇੱਥੋਂ ਲੈ ਕੇ ਕਿਉਂ ਡਰਾਉਣਾ ਤੂੰ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆ ਪਏ ਨੇ ਕੈਮਰੇ, ਜੇ ਇੱਥੋਂ ਕੋ ਲੈ ਕੇ ਗਿਆ
ਕਿਹਾ ਵੀ ਨਹੀਂ, ਮੈਂ ਮੈਂ ਕਿਹਾ ਵੀ ਨਹੀਂ।
ਚੱਲ ਕੈਮਰੇ ਦਿਖਾ ਤੇਰੇ ਘਰੇ ਮੇਵੀ ਵਾਲਾ ਦਿਖਾ ਦੇ, ਕਿਹੜਾ ਮੇਵੀ ਵਾਲਾ ਦਿਖਾ ਮੈਂ ਨਹੀਂ ਆਉਂਦਾ ਅੰਦਰ ਅੰਦਰ।
ਕੁਛ ਮਰਜ਼ੀ ਕਰ। ਆ ਜਾ, ਆ ਜਾ ਤੂੰ ਆ। ਤੂੰ ਆ ਆ ਜਾ ਤੂੰ ਆ।
ਉਹ ਤੂੰ ਵੀਡੀਓ।
ਭੈਣਾਂ ਸਾਰਿਆਂ ਦੀ ਨੇ, ਤੁਹਾਡੇ ਕਿਹੜਾ ਇਹ ਨਹੀਂ ਭੈਣਾਂ ਫੇਰ?
ਹਾਂ, ਫਿਰ ਮੈਂ ਤੈਨੂੰ ਤਾਂ ਕਹਿਣਾ ਕਿ ਤੂੰ ਵੀਡੀਓ ਬਣਾ ਕੇ ਲਿਆ।
ਤੂੰ ਘਰੇ ਆ ਜਾ, ਤੂੰ ਘਰੇ ਆ ਜਾ, ਤੂੰ ਘਰੇ ਆ ਯਾਰ।
ਉਹ ਮੈਂ ਕਿਵੇਂ ਆ, ਤੂੰ ਕੱਲ ਨੂੰ ਕੋਈ ਗੱਲ ਹੋਰ ਗੱਲ ਬਣਾ।
ਜੇ ਮੈਂ ਇੱਥੋਂ ਲੈ ਕੇ ਗਿਆ ਨਾ, ਆਓ ਤੇ ਆ ਕੈਮਰੇ, ਕੁਛ ਮਰਜ਼ੀ ਕਰਦੀ, ਉਹ ਮਰਜ਼ੀ ਜੋ ਕੁਛ ਕਰਨਾ ਉਹੀ ਕਰਦੀ।
ਮੇਰੀ ਆ ਮੇਰੀ ਵਾਲਾ।
ਉਹ ਬੀਬੀ, ਇੱਕ ਮਿੰਟ ਗੱਲ ਤਾਂ ਸੁਣ ਲੈ।
ਅੰਦਰ ਆ, ਆ ਜਾ, ਅੰਦਰ ਆ ਜਾ ਬਾਬਾ।
ਇੱਕ ਮਿੰਟ, ਆਪਾਂ ਸਾਰੇ ਪਿੰਡਾਂ ਤੋਂ ਪੁੱਛਿਆ, ਸਾਰੇ ਪਿੰਡਾਂ ਤੋਂ ਪੁੱਛਿਆ।
ਭਾਈ ਆਪਣਾ ਜੇ ਆਪਣੇ ਤੋਂ ਕੁਛ ਲੈ ਕੇ ਵੀ ਗਿਆ ਹੋਇਆ ਪਿਆ ਕੈਮਰੇ, ਕੁਛ ਮਰਜ਼ੀ ਕਰਦਾ, ਠੀਕ ਆ?
ਤੂੰ ਮੇਰੀ ਵਾਲਾ ਕੌਣ ਆ? ਤੇਰਾ ਨੰਬਰ ਤੇ ਫੋਨ ਕਾਹਤੋਂ ਕਰਦਾ ਨਾ ਉਹ?
ਕਿਹਦੇ ਫੋਨ ਤੇ? ਮੇਰਾ ਫੋਨ ਹੀ ਬੰਦਾ ਭਰਾਵਾ, ਮੇਰਾ ਫੋਨ ਹੀ ਮਾਰੇ ਆਇਆ ਤਾਂ ਮੈਂ ਚਾਰ ਦਾ ਦਿਨ ਹੋ ਜੇ ਮੈਨੂੰ ਅੰਦਰੋਂ ਆਏ ਨੂੰ ਯਾਰ।
ਆ ਹੁਣ ਗੱਲ ਹੋ ਗਈ, ਤੂੰ ਨਾ ਹੀ ਜਾਂਦਾ ਕਹਿੰਦਾ।
ਮੈਂ ਕੀ ਜਾਨਾ ਯਾਰ, ਇਹ ਬਦਲ ਜੇ ਮੈਂ ਕਿਹਦਾ ਉਹ ਕਰ ਮੈਂ ਭੈਣ ਦੀ ਗੱਲ ਤਾਂ ਸੁਣ ਲੈ ਯਾਰ। ਮੈਂ ਕਹਿਣਾ ਤੈਨੂੰ ਨੰਬਰ ਤਾਂ ਉਹਦਾਗਾ, ਨੰਬਰ ਉਹਦਾਗਾ,
ਲੈ ਵੀ ਪਿੰਡ ਵਾਲੇ ਤੁਸੀਂ ਆਇਓ ਨਾ।
ਨਹੀਂ,
ਮੂੰਹ ਤੇ ਕਹੀ ਜਾਂਦਾ।
ਨਹੀਂ ਮੰਨਦਾ। ਆਪਾਂ ਤੈਨੂੰ ਗੁਰਸਿੱਖ ਕਰਕੇ ਕਹਿੰਦੇ
ਸੌ ਖਾਣਾ, ਮੇਰੀ ਗੱਲ
ਮੈਂ ਕਹੀ ਦਾ ਵੀ ਨੰਬਰ ਉਹਦਾਗਾ, ਗੱਲ ਉਹ
ਸੀ ਵੀ ਭਾਈ ਗੁਰਸਿੱਖ ਮੈਂ ਤੇਰੀ
ਗੁਰਸਿੱਖ ਦਾ ਤੂੰ
ਕਰਦਾਗਾ ਫੋਨ।
ਬੇਇੱਜ਼ਤੀ ਨਹੀਂ ਕਰਦਾ।
ਵੀ ਆ, ਗੁਰਸਿੱਖ ਦਾ ਤੂੰ ਵੀ ਆ।
ਹਾਂ, ਮੈਂ ਤੇਰੀ ਬੇਇੱਜ਼ਤੀ ਨਹੀਂ ਕਰਦਾ।
ਸੌ ਖਾ ਜਾ ਗੁਰਦੁਆਰੇ ਦੀ, ਤੂੰ ਵੀ ਖਾ ਜਾ ਵੀ ਉਹਦੇ ਮੈਥੋਂ ਚਿੱਟਾ ਫੜਿਆ ਸੀ ਵੀ ਮੈਂ ਕਿੱਥੇ ਸੀ, ਤੁਸੀਂ ਮੇਰਾ ਨਾਂ ਰਖਾਇਆ, ਤੂੰ ਰਖਾਇਆ ਨਹੀਂ।
ਹਾਂ, ਸੌ ਖਾਨਾ ਜਮਾ ਖਾਨਾ ਮੈਂ ਖਾਨਾ। ਕਿਉਂ ਮੈਂ ਕਿੱਦੇ ਤੇਰੇ ਬੰਦੇ ਤੇਰੇ ਬੰਦੇ ਤੋਂ ਫੜਿਆ, ਤੇਰੇ ਬੰਦੇ ਤੋਂ ਫੜਿਆ ਗੁਰਦੁਆਰੇ ਸੌ, ਤੇਰੇ ਬੰਦੇ ਤੋਂ ਫੜਿਆ ਗੁਰਦੁਆਰੇ, ਤੇਰੇ ਘਰੋਂ ਦੀਪੂ ਹੋਈ ਉਹੀ ਤੇਰੇ ਕਿ ਕਿੰਨੇ ਦਾ ਬੰਦੇ ਫਸਾ ਤੇ ਤੂੰ ਪਿੰਡ ਦੇ ਯਾਰ?
ਤੂੰ ਰਖਾਇਆ? ਤੂੰ ਅੰਦਰ ਅੰਦਰ ਕਿਹੜੇ ਬੰਦੇ ਤੋਂ ਫੜਿਆ? ਕਿਹੜਾ ਬੰਦਾ ਲਿਆ? ਬੰਦਾ ਕਿਹੜਾ ਬੰਦਾ ਲਿਆ? ਬੰਦਾ ਲਿਆ ਫਿਰ ਤੂੰ ਬੰਦਾ ਤੂੰ ਹੁਣ ਨਹੀਂ ਫੜਿਆ ਨਹੀਂ।
ਖੜ ਜਾ, ਕਿੰਨੇ ਬੰਦੇ ਤੇਰੇ ਪਿੰਡ ਦੇ ਫਸ ਗਏ ਚਿੱਟੇ 'ਚ?
ਉਹ ਪਿੰਡ ਦੇ ਯਾਰ ਜਦੋਂ ਕਰਦੇ ਸੀ ਉਹਦਾ ਫਸਦੇ ਵੀ ਸੀ।
ਤੂੰ ਹੀ ਬਚਾਉਣਾ ਜਵਾਕਾਂ ਤੋਂ ਹੈ।
ਹੁਣ ਤੂੰ ਨਜਾਇਜ਼, ਤੂੰ ਨਜਾਇਜ਼ ਆਇਆ ਨਾ ਇੱਥੇ।
ਆ ਓਏ ਭਾਈ, ਇੱਕ ਮਿੰਟ, ਕਿਹੜੇ ਕਿਹੜੇ ਮੈਂ ਕੋਈ ਨਹੀਂ ਨਹੀਂ, ਕਿਹੜੇ ਕਿਹੜੇ ਬੰਦੇ ਫਸੇ ਨੇ?
ਤੂੰ ਆਇਆ ਦੇਖੇ, ਤੂੰ ਆ ਜਾ ਅੰਦਰ, ਆ ਜਾ, ਤੂੰ ਆ ਜਾ, ਤੂੰ ਵੀਡੀਓ ਦਿਖਾਉਣਾ ਤੈਨੂੰ ਅੰਦਰ ਵੀਡੀਓ ਦਿਖਾਉਣਾ।
ਓਏ ਅੰਦਰ ਜਾ ਕੇ ਮੈਨੂੰ ਬਣਾ ਕੇ ਲਿਆ ਆ।
ਆ ਜਾ, ਆ ਜਾ, ਅੰਦਰ ਆ ਜਾ।
ਓਏ ਰੌਲਾ ਹੈਗਾ ਬਾਈ
ਰੌਲਾ ਪਾਉਂਗਾ ਯਾਰ। ਤੂੰ ਨਜਾਇਜ਼ ਕਿਵੇਂ ਆਇਆ ਸਾਡੇ ਘਰੇ?
ਜਮਾ ਜਾਇਜ਼ ਆਇਆ ਓਏ, ਜਮਾ ਤੇਰਾ ਸਾਰਾ ਪਿੰਡ ਖੜਾ।
ਕਿਉਂ ਕਿਵੇਂ ਆਇਆ? ਨਾ ਮਾਰ, ਮਾਰ ਮੈਨੂੰ, ਆ ਖੜਿਆ ਮੈਂ।
ਉਹ ਨਹੀਂ ਮਾਰਦੇ ਤੇਰੇ, ਕਿਉਂ ਮਾਰਾਂਗੇ ਤੇਰੇ?
ਮਾਰ, ਮਾਰ ਮੇਰੇ, ਮਾਰ ਮੇਰੇ, ਮਾਰ ਯਾਰ, ਠੀਕ ਆ?
ਕਿਉਂ? ਮੈਂ ਤਾਂ ਕਿਸੇ ਦੇ ਵੀ ਨਹੀਂ ਮਾਰਾ, ਤੇਰੇ ਵੀ ਕਿਉਂ ਮਾਰੂ?
ਉਹ ਤੁਸੀਂ ਹਰ ਇੱਕ ਦੇ ਤੁਸੀਂ ਨਾ ਢਾਹ ਕੇ ਹਰ ਇੱਕ ਦੇ ਇਹੋ ਜਿਹੇ ਗਰੀਬ ਤੋਂ ਨਾਰ ਖਾ ਕੇ ਹਰ ਇੱਕ ਦਾ ਉਹ ਕਰ ਦਿੰਦੇ ਹੋ, ਠੀਕ ਆ?
ਉਹ ਤੂੰ ਤੂੰ ਚਾਹੁੰਦਾ ਮੈਨੂੰ ਮਾਰਨ ਨੂੰ ਕੁੱਟਣਾ?
ਹਾਂ ਹਾਂ, ਤੂੰ ਤੂੰ ਮੈਨੂੰ ਮਾਰ ਲੈ, ਮਾਰ, ਮਾਰ ਮੇਰੇ, ਲੈ ਮਾਰ, ਲੈ ਮਾਰ, ਮਾਰ, ਮਾਰ।
ਇੱਧਰ ਆ ਜਾ। ਸੋਨੂੰ ਪੁਲਿਸ ਵਾਲੇ ਹਵਾ, ਸੋਨੂੰ ਪੁਲਿਸ ਵਾਲੇ, ਇਹਨੂੰ ਪੁਲਿਸ ਵਾਲੇ ਸਿਖਾਉਂਦੇ ਨੇ ਭਾਈ, ਸੁਣ ਲਾ ਗੱਲ।
ਪੁਲਿਸ ਵਾਲੇ ਕਿਉਂ ਦਿਖਾਉਂਦੇ ਆ? ਛੱਡ ਓਏ, ਆ ਛੱਡ, ਆ ਛੱਡ।
ਇਹਦੇ ਕਈ ਪਰਚੇ ਨੇ ਕਈ।
ਤੈਨੂੰ ਮੈਂ ਛੋਟਾ ਬੰਦਿਆ ਮੈਂ ਕਹਿਤਾ ਮੈਂ ਆ ਛੱਡ, ਜੇ ਮੈਥੋਂ ਚੀਜ਼ ਫੜੀ ਆ ਫੇਰ ਫੜ, ਠੀਕ ਆ?
ਤੂੰ ਮੇਰੇ ਮਾਰ ਤੈਨੂੰ ਫੇਰ ਪਤਾ ਲੱਗੂ ਵੀ ਕਿਵੇਂ ਵੱਜਦਾ ਹੁੰਦਾ। ਤੂੰ ਮੇਰੇ ਮਾਰ ਤੈਨੂੰ ਫੇਰ ਪਤਾ ਲੱਗੂ ਗਲ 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 ਕਿਵੇਂ ਵੱਢਿਆ ਜਾਂਦਾ ਹੁੰਦਾ। ਤੈਨੂੰ ਪਤਾ ਲੱਗੂ।
ਆ ਛੱਡ, ਆ ਛੱਡ। ਤੈਨੂੰ ਮੈਂ ਗੱਲ ਦੱਸਤੀ, ਮੈਂ ਤੈਨੂੰ ਕਹਿਤਾ ਨਾ ਤੈਨੂੰ।
ਕੱਢ ਕੇ ਰੱਖੋ, ਕੱਢ ਕੇ ਰੱਖੋ। ਇਹ ਬਾਹਲਾ ਹਵਾ ਕਰਦਾ ਆ। ਸਾਰਾ ਪਿੰਡ ਵੇਖੀ ਜਾਂਦਾ ਭਾਈ, ਦੇਖ ਲਓ।
ਓਏ ਛੱਡ, ਦੇਖੀ ਜਾਵੇ ਯਾਰ, ਦੇਖੀ ਜਾ, ਸ਼ਰੇਆਮ ਦੇਖੇ, ਠੀਕ ਆ?
ਹਨਾ ਇਹ ਦੇਖਦਾ ਪਿੰਡ ਵਾਲੇ ਦੱਸੋ, ਵੇਚਦਾ ਨਸ਼ਾ ਕਿ ਨਹੀਂ ਵੇਚਦਾ?
ਹਾਂ ਓਏ ਕਰੀ ਜਾਵੇ, ਕੁਛ ਮਰਜ਼ੀ ਕਰੀ ਆ,
ਆਇਓ ਪਿੰਡ ਵਾਲਿਓ,
ਓਏ ਕੋਈ ਥੋੜੀ ਜ਼ਮੀਰ ਜਾਗਦੀ ਹੈ ਕਿ ਨਹੀਂ ਜਾਗਦੀ?
ਛੱਡ ਓਏ।
ਮਾੜਾ ਬੋਲੋ ਤਾਂ ਸਹੀ।
ਮੈਂ ਤੈਨੂੰ ਕਹਿ ਦੇਣਾ ਝੋਟਾ, ਫੇਰ ਫੇਰ ਕਹਿ ਕੇ ਗਏ ਨਹੀਂ।
ਪਿੰਡ ਵਾਲੇ ਦੱਸੋ, ਨਸ਼ਾ ਵੇਚਦਾ ਕਿ ਨਹੀਂ ਵੇਚਦਾ?
ਮੇਰੀ ਗੱਲ ਸੁਣ ਲੈ,
ਪਿੰਡ ਵਾਲੇ ਬੋਲੋ।
ਹਾਂ ਬਾਈ, ਵੇਚਦਾ ਵੇਚਦਾ, ਮੈਂ ਵੀ ਵੇਚ ਕੇ ਆਇਆ ਹੁਣ।
ਤੇਰੇ ਤੂੰ ਆ ਪਰਚੇ ਪਵਾਏਗਾ ਤੂੰ ਵੀ। ਹਾਂ, ਜੇ ਤੇਰੇ
ਵੇਚਦਾ
ਆਦੀਆਂ ਕੇ ਬੋਲੋ ਯਾਰ, ਚੱਲ ਕੇ ਸਾਰਾ ਪਿੰਡ ਵੇਚਦਾ ਯਾਰ, ਚਾਰ ਜਣੇ ਵੇਚਦੇ ਆ।
ਮੇਰਾ ਤੇਰੇ ਤੇ ਵੀ ਦੇਖੀ ਹੁਣ
ਉਹ ਵੇਚਦਾ ਨਸ਼ਾ ਭਾਈ ਦੇ ਨਾਲ ਦੱਸੋ ਵੀਡੀਓ ਹੁਣ।
ਯਾਰ ਕਰਾਓ, ਤੁਸੀਂ ਦੱਸੋ।
ਮੈਂ ਪਤਾ ਨਹੀਂ ਤੁਹਾਨੂੰ ਸਾਰਾ ਜਵਾਬ ਲੱਗਾ ਓਏ।
ਨਹੀਂ ਨਹੀਂ ਹੋਣਾ ਨਾ ਹੋਣਾ।
ਹਾਂ ਹਾਂ,
ਹੁਣ ਪੁੱਛ ਇੱਧਰ, ਪੁੱਛ, ਆ ਬੁੜੀਆਂ ਖੜੀਆਂ, ਕਿਹਨੇ ਦੇਖਿਆ ਹੈ?
ਓਏ ਆ ਤੇਰੇ ਪਿੰਡ ਦੇ ਨੇ ਸਾਰਾ ਪਿੰਡ ਦਾ ਖੜੇ ਨੇਗੇ।
ਸਾਰਾ ਪਿੰਡ ਦਾ ਭੈਣ ਚਦਾਉਂਦਾ ਬੈਰ ਆ ਇਹਨਾਂ ਨਾਲ, ਬੈਰਾ ਲੜਾਈ ਆ ਮੇਰੀ।
ਸਾਰਾ ਬਾਜ਼ਾਰ
ਸਾਰੇ ਪਿੰਡ ਨੂੰ ਗਾਲ ਕਿਵੇਂ ਕੱਢਦੇ ਤੂੰ?
ਲੈ ਹਾਂ, ਸਾਰੇ ਨਾਲ ਹੀ ਆ ਮੇਰੀ ਤਾਂ ਯਾਰ। ਤੂੰ ਦੱਸ ਕੀ ਕਰ ਦੇਗਾ ਫਿਰ? ਨਾ ਕੀ ਕਰ ਦੇਗਾ ਫਿਰ ਤੂੰ? ਮੇਰੇ ਹੱਥ
ਉਧਰ ਨੂੰ ਭੱਜ ਗਿਆ।
ਤੂੰ ਤੂੰ ਕਰਦੀ ਵਾ, ਕੀ ਕਰਨਾ ਕਰਦੀ ਕੁਛ ਮਰਜ਼ੀ ਕਰਦੀ ਮੇਰਾ।
ਤੂੰ ਤੂੰ ਵੀ ਵੇਚਣਾ
ਮੇਰੀ ਗੱਲ ਸੁਣ,
ਪਰ ਤੂੰ ਚਾਹਣਾ ਵੀ ਤੇਰੇ ਮਾਰੀਏ।
ਫੜਦੀ।
ਪਿੰਡ ਵਾਲੇ ਆ ਜਾਓ, ਦੇਖ।
ਆ ਬੰਦਾ ਇਹ ਆ ਬੁੜੀਆਂ ਨੇ ਭਾਈ, ਆ ਬੁੜੀਆਂ ਨੇ ਜਵਾਕਾਂ ਦੀਆਂ।
ਉਹ ਮੋੜੀ ਪੋ।
ਪੰਦਰਾਂ ਸੋਲਾਂ ਪਰਚੇ ਚਿੱਟੀਆਂ ਜਿਹੜਾ ਨੂੰ ਚਿੱਟਾ ਦੇ ਕੇ ਆਵੇ, ਬਾਹਾਂ ਖੜੇ ਆ ਸਾਰੇ।
ਸਾਰੇ ਬਾਹਰ।
ਇਹਨੂੰ ਕਾਨੂੰਨ ਨਹੀਂ ਮਿਲਣਾ ਤਾਂ ਨਹੀਂ ਰਹਿੰਦਾ ਪਿਆ ਮਿਲਿਆ। ਇਹਨੂੰ ਸਰਕਾਰ।
ਮੈਂ ਘਰੇ ਆਉਂਦੇ।